ਇੱਕ ਵਾਰ ਇੱਕ ਬੱਚੇ ਦੀ ਮਾਂ ਉਹਨੂੰ ਜਨਮ ਦਿੰਦੇ ਸਾਰ ਰੱਬ ਨੂੰ ਪਿਆਰੀ ਹੋ ਗਈ, ਉਹਦੀ ਮੌਤ ਹੋ ਗਈ। ਤਾਂ ਜਦੋਂ ਬੱਚਾ ਵੱਡਾ ਹੋਇਆ, ਮਤਲਬ ਉਹਨੂੰ ਉਹਦੀਆਂ ਚਾਚੀਆਂ ਤਾਈਆਂ ਨੇ ਪਾਲਿਆ, ਵੱਡਾ ਕੀਤਾ। ਜੇ ਜਦੋਂ 10 ਕੁ ਸਾਲ ਦੀ ਉਮਰ ਦਾ ਹੋਇਆ, ਉਹਨੂੰ ਰਿਸ਼ਤਿਆਂ ਦੀ ਸਮਝ ਲੱਗਣ ਲੱਗੀ, ਤਾਂ ਆਪਦੀਆਂ ਚਾਚੀਆਂ ਤਾਈਆਂ ਨੂੰ ਕਹਿੰਦਾ, "ਮੇਰੀ ਮਾਂ ਕਿੱਥੇ ਆ?" ਤਾਂ ਉਹਦੀਆਂ ਚਾਚੀਆਂ ਤਾਈਆਂ ਨੇ ਇੱਕ ਕੰਧ ਦੇ ਉੱਤੋਂ ਤਸਵੀਰ ਲਾਹੀ, ਫੋਟੋ ਲਾਹੀ ਤੇ ਉਹਦੇ ਹੱਥ 'ਚ ਫੜਾਤੀ। ਕਹਿੰਦੀਆਂ, "ਪੁੱਤਰਾ, ਅਸੀਂ ਕੋਸ਼ਿਸ਼ ਕੀਤੀ ਸੀ ਕਿ ਤੈਨੂੰ ਤੇਰੀ ਮਾਂ ਯਾਦ ਨਾ ਆਵੇ, ਤੈਨੂੰ ਅਸੀਂ ਮਾਵਾਂ ਦਾ ਪਿਆਰ ਦਿੱਤਾ, ਪਰ ਫਿਰ ਵੀ ਮਾਂ ਤਾਂ ਮਾਂ ਹੀ ਹੁੰਦੀ ਆ। ਆਹ ਤੇਰੀ ਮਾਂ ਤਸਵੀਰ ਆ ਨਾ ਜਿਹੜੀ, ਇਹ ਤੇਰੀ ਮਾਂ ਦੀ ਫੋਟੋ ਆ, ਇਹ ਤੇਰੀ ਮਾਂ।" ਉਹ ਕਹਿੰਦਾ ਵੀ ਮੈਂ ਮੇਰੀ ਮਾਂ ਨੂੰ ਮਿਲਣਾ ਚਾਹੁੰਦਾ, ਕਿਵੇਂ ਮਿਲਿਆ ਜਾਊ? ਉਹ ਕਹਿੰਦੀ ਆ ਵੀ ਮਾਂ ਨੂੰ ਨਹੀਂ ਮਿਲਿਆ ਜਾ ਸਕਦਾ, ਜੇ ਮਿਲਣਾ ਤਾਂ ਮਾਂ ਨੂੰ ਤਾਂ ਤੇਰਾ ਰੱਬ ਹੀ ਮਿਲਾ ਸਕਦਾ ਤੈਨੂੰ ਤੇਰੀ ਮਾਂ ਨਾਲ। ਉਹ ਕਹਿੰਦਾ ਵੀ ਕਿਵੇਂ? ਉਹ ਕਹਿੰਦੀ ਆ ਵੀ ਤੂੰ ਰੱਬ ਨੂੰ ਯਾਦ ਕਰ ਲੈ, ਉਹਦੀ ਭਗਤੀ ਕਰ ਲੈ, ਸ਼ਾਇਦ ਤੈਨੂੰ ਰੱਬ ਤੇਰੀ ਮਾਂ ਨਾਲ ਮਿਲਾ ਦੇ। ਤਾਂ ਬਾਈ ਘਰੇ ਉਹ ਮੱਥਾ ਟੇਕ ਕੇ ਥੇਰੀ ਤੇ ਚੱਲ ਪਿਆ, ਪਹਾੜਾਂ 'ਚ ਜਾ ਕੇ ਬਹਿ ਗਿਆ। 20 ਸਾਲ ਤਪੱਸਿਆ ਕੀਤੀ ਮਾਂ ਨੂੰ ਮਿਲਣ ਵਾਸਤੇ। ਖੁਸ਼ ਹੋ ਕੇ ਰੱਬ ਉਹਦੇ ਸਾਹਮਣੇ ਪ੍ਰਗਟ ਹੋ ਗਿਆ। ਕਹਿੰਦਾ, "ਪੁੱਤਰਾ, ਮੰਗ ਲੈ ਕੀ ਮੰਗਦਾ, ਤੇਰੀ ਭਗਤੀ ਤੋਂ ਖੁਸ਼ ਐ।" ਹੁਣ ਰੱਬ ਨੂੰ ਕੀ ਪਤਾ ਸੀ ਵੀ ਕੀ ਮੰਗਣਾ ਇਹਨੇ। ਰੱਬ ਮੂਹਰੇ ਤਰਲੇ ਕਰਨ ਲੱਗ ਗਿਆ, ਰੋਣ ਲੱਗ ਗਿਆ, ਹੱਥ ਜੋੜ ਕੇ ਕਹਿੰਦਾ, "ਰੱਬਾ, ਮੈਨੂੰ ਮੇਰੀ ਮਾਂ ਮਿਲਾ ਦੇ।" ਰੱਬ ਨੇ ਆਖਿਆ ਵੀ ਇਹ ਨਹੀਂ ਹੋ ਸਕਦਾ, ਤੇਰੀ ਮਾਂ ਤੈਨੂੰ ਮਿਲ ਨਹੀਂ ਸਕਦੀ, ਉਹਨੂੰ ਤਾਂ ਮਰੀ ਨੂੰ 20 ਸਾਲ ਹੋ ਗਏ। ਹੁਣ ਕੀ ਪਤਾ ਕਿਹੜੀ ਜੂਨੀ ਚ ਹੋਊ, ਹਨਾ ਬਈ, ਆਪਾਂ ਨੂੰ ਵੀ ਆਮ ਹੀ ਪਤਾ ਵੀ ਕੀ ਪਤਾ ਹੁਣ ਆਪਾਂ ਮਰ ਕੇ ਕਿਹੜੀ ਜੂਨੀ ਚ ਪੈਣਾ। ਤਾਂ ਰੱਬ ਨੇ ਆਖਿਆ ਵੀ ਉਹ ਕਿਸੇ ਜੂਨੀ ਦੇ ਵਿੱਚ ਹੋਊਗੀ, ਹੁਣ ਉਹ ਤੈਨੂੰ ਮਿਲ ਨਹੀਂ ਸਕਦੀ। ਤਾਂ ਉਹ ਰੋਂਦਾ ਕੁਰਲਾਉਂਦਾ ਰੱਬ ਮੂਹਰੇ ਹੱਥ ਜੋੜ ਕੇ ਕਹਿੰਦਾ, ਤਾਂ ਉਹ ਰੱਬ ਨੂੰ ਆਖਣ ਲੱਗਿਆ, "ਦਿਲ ਨਹੀਂ ਲੱਗਦਾ ਕਿਧਰੇ ਰੱਬਾ, ਸੁੱਖ ਦੇ ਲਈ ਥੋੜ੍ਹੀ ਥਾਂ ਹੀ ਦੇ ਦੇ, ਮੈਂ ਗੱਲਾਂ ਕਰਕੇ ਮੋੜ ਦੇਵਾਂਗਾ, ਥੋੜ੍ਹੇ ਸਮੇਂ ਲਈ ਮੇਰੀ ਮਾਂ ਹੀ ਦੇ ਦੇ।" ਸੋ ਮਾਵਾਂ ਨੂੰ ਬਾਈ ਐਵੇਂ ਨਾ ਗਵਾ ਲਿਓ ਕਿਤੇ, ਜਦੋਂ ਜਹਾਨ ਛੱਡ ਕੇ ਵਗ ਜਾਂਦੀਆਂ ਨੇ ਨਾ ਬਾਈ ਇਹ, ਫੇਰ ਪਤਾ ਲੱਗਦਾ ਕਿ ਮਾਵਾਂ ਕੀ ਚੀਜ਼ ਹੁੰਦੀਆਂ ਨੇ।